ਅਸੀਂ ਇੱਥੇ ਜਿਹੜੇ ਈ ਰਿਕਸ਼ਾ ਚਾਲਕ ਸੀਗੇ, ਉਹ 15-20 ਨੂੰ ਇਕੱਠਾ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਸੀ ਵੀ ਤੁਹਾਡੇ ਕੋਲ ਡਾਕੂਮੈਂਟ ਹੈ ਨਹੀਂ, ਆਪਦੇ ਕਾਗਜ਼ ਪੱਤਰ, ਲਾਇਸੈਂਸ ਵਗੈਰਾ ਲੈ ਕੇ ਚੱਲੋ। ਇੰਨੀ ਦੇਰ ਦੇ ਵਿੱਚ ਇੱਕ ਟਰੈਕਟਰ ਆਇਆ ਬੜੀ ਉੱਚੀ ਆਵਾਜ਼ ਦੇ ਵਿੱਚ, ਇੱਕ ਯੰਗ ਮੁੰਡਾ ਬੈਠਾ ਹੋਇਆ ਸੀਗਾ। ਉਹਨੇ ਜਦੋਂ ਆਵਾਜ਼ ਕੀਤੀ, ਅਸੀਂ ਉਹਨੂੰ ਪਿੱਛੋਂ ਆਵਾਜ਼ਾਂ ਵੀ ਮਾਰੀਆਂ ਤੇ ਲੈ ਗਿਆ ਭਜਾ ਕੇ। ਜਦੋਂ ਦੂਜਾ ਚੱਕਰ ਫੇਰ ਆ ਗਿਆ, ਇੱਕ ਬਜ਼ੁਰਗ ਨਾਲ ਬੈਠਾ ਸੀ, ਕਹਿੰਦਾ ਜੀ ਇਹ ਮੇਰਾ ਫਾਦਰ ਆ ਜਾਂ ਫਾਦਰ ਇਨ ਲਾ ਹੋਣਗੇ। ਤੇ ਉਹਨੂੰ ਪੁੱਛਿਆ ਵੀ ਤੁਸੀਂ ਇਹ ਕਾਰਨ ਕੀ ਤੁਸੀਂ? ਆਂਦਾ ਜੀ ਇਹ ਤਾਂ ਅਸੀਂ ਮੋਗੇ ਚੱਲੇ ਆ। ਫਿਰ ਉਹਦੇ ਬੱਤੀ ਲੱਗੀ ਸੀ। ਮੈਂ ਕਿਹਾ ਬੱਤੀ ਦਾ ਕਾਰਨ ਕੀ ਆ? ਉਹਦੇ ਲਾਲ ਬੱਤੀ ਲੱਗੀ ਹੋਈ ਆ। ਉਹ ਬੱਤੀ ਦਾ ਵੀ ਕੋਈ ਕਾਰਨ ਨਹੀਂ ਦੱਸ ਸਕਿਆ, ਨਾ ਹੀ ਉਹ ਡੈਕ ਦਾ ਕੋਈ ਕਾਰਨ ਦੱਸ ਸਕਿਆ। ਫਿਰ ਅਸੀਂ ਕਿਹਾ ਵੀ ਟਰੈਕਟਰ ਦੇ ਡਾਕੂਮੈਂਟ ਵਿਖਾਓ ਜਾਂ ਤੁਹਾਡੇ ਕੋਲ ਲਾਇਸੈਂਸ। ਨਾ ਤਾਂ ਟਰੈਕਟਰ ਦੇ ਅੱਗੇ ਨੰਬਰ, ਨਾ ਪਿੱਛੇ, ਕੋਈ ਵੀ ਨੰਬਰ ਨਹੀਂ ਸੀਗਾ। ਨਾ ਉਹ ਨੰਬਰ ਉਹਦਾ ਦੱਸ ਸਕਿਆ ਵੀ ਇਹਦਾ ਨੰਬਰ ਕੀ ਹੈ। ਸਾਨੂੰ ਇਹ ਵੀ ਲੱਗਦਾ ਟਰੈਕਟਰ ਜਾਂ ਕੋਈ ਕਿਸੇ ਕਬਾੜ ਚੋਂ ਜਾਂ ਕੋਈ ਚੋਰੀ ਚਾਰੀ ਦਾ ਟਰੈਕਟਰ ਨਾ ਹੋਵੇ। ਕੋਈ ਵੀ ਪ੍ਰੂਫ ਪੇਸ਼ ਨਹੀਂ ਕਰਿਆ।
ਕਰਾਉਣ ਦੀ ਗੱਲ ਵੀ ਕਰਦੇ ਸੀ।
ਫਿਰ ਕਹਿੰਦਾ ਜੀ ਗੱਲ ਕਰੋ। ਮੈਂ ਕਿਹਾ ਮੈਂ ਕਿਸੇ ਨਾਲ ਗੱਲ ਨਹੀਂ ਕਰਦਾ, ਮੈਂ ਬਾਈ ਨਾਲ ਗੱਲ ਕਰਾਂਗਾ, ਤੁਸੀਂ ਕਿਵੇਂ ਲੈ ਜਾਓਗੇ? ਫਿਰ ਸਾਡੇ ਨਾਲ ਉਹਨੇ ਬਹਿਸਬਾਜ਼ੀ ਸ਼ੁਰੂ ਕਰਤੀ, ਤੁਹਾਨੂੰ ਕੀ ਪਾਵਰ ਆ, ਕਿਸੇ ਤਰ੍ਹਾਂ ਲੈ ਜਾਓ। ਮੈਂ ਕਿਹਾ ਵੀ ਸਾਨੂੰ ਅਧਿਕਾਰ ਹੈ, ਜਾਂ ਤਾਂ ਤੂੰ ਡਾਕੂਮੈਂਟ ਵਿਖਾ, ਸਾਡੀ ਤਸੱਲੀ ਕਰਾ। ਨੰਬਰ 2 ਤੇ ਨਹੀਂ ਅਸੀਂ ਇਹਦਾ ਚਲਾਨ ਕਰਾਂਗੇ, 207 'ਚ ਬੰਦ ਕਰਾਂਗੇ।